ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਵੀਡੀਓ ਲੈ ਕੇ ਆਏ ਆ, ਇਹ ਹੈਗੇ ਨੇ ਜੀ ਬੂਟੀਕ ਦੇ ਬਣੇ ਹੋਏ ਪੀਸ, ਖੁਦ ਬਣਾਏ ਹੋਏ ਨੇ ਜੀ। ਕਈਆਂ ਦੇ ਨਾਲ ਹਲੇ ਸਲਵਾਰਾਂ ਹੈ ਨਹੀਂ ਸੀ, ਡਾਈ ਕਰਵਾਉਣੀ ਹੈ। ਇਹ ਰੈਡੀ ਹੋਏ ਸੀ ਸ਼ਰਟ ਦੁਪੱਟਾ, ਮੈਂ ਤੁਹਾਨੂੰ ਜ਼ਿਆਦਾਤਰ ਉਹ ਦਿਖਾਵਾਂਗੀ। ਤੇ ਬਾਕੀ ਇਹ ਸਾਰੇ ਸੂਟ ਬਣੇ ਹੋਏ ਨੇ, ਕਿਸੇ ਵੀ ਸਟੱਫ ਤੇ ਤੁਸੀਂ ਬਣਵਾਉਣੇ ਨੇ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ, ਡਿਜ਼ਾਈਨ ਬਹੁਤ ਪਿਆਰੇ ਨੇ, ਤੁਸੀਂ ਦੇਖ ਲਿਓ। ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਬੈਸਟ ਦੇਣ ਦੀ। ਪ੍ਰਾਈਸ ਅੱਜ ਦਾ ਥੋੜ੍ਹਾ ਜਿਹਾ ਹਾਈ ਰਹੇਗਾ ਕਿਉਂਕਿ ਸਾਰੀ ਹੈਂਡ ਵਰਕ ਤੇ ਪਿਓਰ ਦਾ ਸਟੱਫ ਲੱਗਿਆ ਹੋਇਆ। ਤਕਰੀਬਨ ਚੌਦਾਂ ਸਾਢੇ ਚੌਦਾਂ ਹਜ਼ਾਰ ਤੋਂ ਨੀਚੇ ਹੋਣਗੇ ਸਾਰੇ ਸੂਟ, ਤੇ ਕੁਛ ਇੱਕ ਹਾਈਐਸਟ ਆਪਣਾ ਸਾਢੇ ਚੌਦਾਂ ਹਜ਼ਾਰ ਪ੍ਰਾਈਸ ਰਹੇਗਾ। ਕੁਛ ਨਵਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਤੇ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੇ। ਇਹ ਬਿਲਕੁਲ ਨਵਾਂ ਸਟੱਫ ਲਾਇਆ ਇਸ ਤੇ। ਜਿਹੜਾ ਇਹ ਸਟੱਫ ਆਇਆ ਜੀ, ਇਹ ਆਇਆ ਬਰੋਕੇਟ ਦੇ ਵਿੱਚ, ਲਾਈਨ ਹੈ ਸਾਰੀ, ਬਹੁਤ ਸੋਹਣਾ ਜਿਹਾ ਸਟੱਫ ਆਇਆ। ਇਹਨੂੰ ਆਪਾਂ ਨੇ ਪੈਚ ਵਰਕ ਦੇ ਕੇ ਉਰੇ ਆਪਣਾ ਵੀ ਨੈਕ ਬਣ ਜਾਏਗਾ, ਠੀਕ ਹੈ। ਇਹ ਪੈਚ ਦੇ ਕੇ ਸਾਰਾ ਹੀ ਬਹੁਤ ਵਧੀਆ ਕੰਮ ਕੀਤਾ ਇਸ ਤੇ। ਇਹ ਬਾਜੂ ਹੈ ਜੀ, ਬਾਜੂ ਨੂੰ ਵੀ ਇਹ ਪੈਚ ਦਿੱਤੇ ਹੋਏ ਆ, ਠੀਕ ਹੈ। ਇਹ ਆਲ ਓਵਰ ਪੰਜ ਮੀਟਰ ਸੂਟ ਆ, ਨੀਚੇ ਬਣਿਆ ਹੋਇਆ ਘੇਰਾ। ਇਸ ਸੂਟ ਦੀ ਮੈਂ ਤੁਹਾਨੂੰ ਲੰਬਾਈ ਤੇ ਘੇਰਾ ਪਹਿਲਾਂ ਹੀ ਦੱਸ ਦਿੰਦੀ ਹਾਂ ਜੀ, ਫਿਰ ਬਹੁਤ ਸਾਰੇ ਮੈਸੇਜ ਆਉਂਦੇ ਆ ਕਿੰਨੀ ਲੈਂਥ ਹੋਏਗੀ, ਕਿੰਨਾ ਘੇਰਾ ਹੋਏਗਾ। ਬਾਕੀ ਤੁਸੀਂ ਕਸਟਮਾਈਜ਼ ਕਰਵਾ ਲਿਓ, ਸਾਨੂੰ ਵੀਹ ਦਿਨ ਦਾ ਟਾਈਮ ਚਾਹੀਦਾ ਹੁੰਦਾ ਜੀ, ਪੰਦਰਾਂ ਸੌਰੀ ਵੀਹ ਤੋਂ ਪੱਚੀ ਦਿਨ। ਇਹਦੀ ਲੈਂਥ ਤਾਂ ਛਿਆਲੀ ਸੌ ਆ, ਸੌਰੀ ਛਿਆਲੀ ਇਹਦੀ ਲੈਂਥ ਆ, ਛਿਆਲੀ ਇੰਚ ਇਹਦੀ ਲੈਂਥ ਆ ਜੀ, ਤੇ ਪੰਤਾਲੀ ਵੀ ਬਣ ਸਕਦਾ, ਤੇ ਘੇਰਾ ਰਹੇਗਾ ਇਹਦਾ ਤੇਈ ਇੰਚ। ਬਾਕੀ ਜਿਹੜਾ ਇਹ ਸੂਟ ਸਾਡੇ ਪਾਸ ਰੈਡੀ ਆ, ਇਹ ਪੰਜ ਮੀਟਰ ਤੇ ਆ, ਤੇ ਤੁਸੀਂ ਆਪਣੇ ਅਕੋਰਡਿੰਗ ਪੌਂਚਿਆਂ ਤੇ ਵਰਕ ਕਰਵਾਉਣਾ ਜਾਂ ਫਿਰ ਲੈਂਥ ਸ਼ਾਰਟ ਛੋਟੀ ਜਾਂ ਫਿਰ ਵੱਡੀ, ਘੇਰਾ ਛੋਟਾ ਵੱਡਾ ਜਿੱਦਾਂ ਵੀ ਕਰਵਾਉਣਾ ਉਵੇਂ ਕਰਵਾ ਸਕਦੇ ਹੋ। ਸੇਮ ਹੀ ਸਟੱਫ ਦਾ ਅਸੀਂ ਇਹਨੂੰ ਦੁਪੱਟਾ ਲਾਇਆ, ਬਹੁਤ ਸੋਹਣਾ ਸੌਫਟ ਦੁਪੱਟਾ। ਤੁਸੀਂ ਚੇਂਜ ਕਰਨਾ ਤਾਂ ਚੇਂਜ ਕਰਵਾ ਸਕਦੇ ਹੋ। ਵਰਕ ਬਹੁਤ ਸੋਹਣਾ, ਹਲੇ ਇਹਦੀ ਫਿਨਿਸ਼ਿੰਗ ਹੋਣੀ ਆ। ਬਹੁਤ ਪਿਆਰਾ ਸੂਟ ਆ ਜੀ, ਚੌਦਾਂ ਹਜ਼ਾਰ ਇਹਦਾ ਪ੍ਰਾਈਸ ਆ, ਠੀਕ ਹੈ। ਪਿਓਰ ਤੇ ਲੈ ਕੇ ਆਏ ਆ ਜੀ ਸਾਰੇ ਸੂਟ। ਪਿਛਲੀ ਵਾਰੀ ਜਦੋਂ ਮੈਂ ਪਾਏ ਸੀਗੇ ਸੂਟ ਇਹ, ਤਾਂ ਉਹਦੇ ਵਿੱਚ ਡਿਮਾਂਡ ਸੀਗੀ ਕਿ ਰੈੱਡ ਮਰਜੈਂਟਾ ਕਲਰ ਕੁਛ ਇਦਾਂ ਦੇ ਵੀ ਦਿਖਾਓ ਸਾਨੂੰ, ਡਾਰਕ ਸ਼ੇਡ, ਤੇ ਉਹ ਵੀ ਤੁਹਾਨੂੰ ਅੱਜ ਦਿਖਾ ਰਹੀ ਹਾਂ। ਰੈੱਡ ਕਲਰ ਦੇ ਉੱਪਰ ਬਹੁਤ ਸੋਹਣਾ ਕਲਰ ਆ। ਇਹਦੇ ਨਾਲ ਅਸੀਂ ਸਲਵਾਰ ਡਾਈ ਕਰਾਣੀ ਆ, ਸਲਵਾਰ ਹੋਏਗੀ ਕਰੇਪ ਦੀ, ਤੇ ਜਿਹੜਾ ਪ੍ਰਾਈਸ ਦੱਸਾਂਗੇ ਜੀ ਉਹ ਤੁਹਾਨੂੰ ਵਿਦ ਸਲਵਾਰ ਹੀ ਦੱਸਾਂਗੇ। ਸਾਰਾ ਹੀ ਦਬਕੇ ਦੇ ਉੱਪਰ ਬਣਿਆ ਹੋਇਆ ਸੂਟ ਆ, ਬਹੁਤ ਪਿਆਰਾ ਪੀਸ ਬਣਿਆ ਹੋਇਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਆ। ਇਹਦੇ ਨਾਲ ਸਾਈਡ ਤੇ ਬਾਜੂ ਤੇ ਵੀ ਕੰਮ ਆ ਜਾਏਗਾ। ਸਲਵਾਰ ਅਸੀਂ ਡਾਈ ਕਰਵਾਉਣੀ ਆ, ਤੇ ਇਹ ਹੈਗਾ ਇਹਦਾ ਦੁਪੱਟਾ। ਵਰਕ ਬਹੁਤ ਜ਼ਿਆਦਾ ਯੂਨੀਕ ਆ, ਸਾਰੇ ਦੁਪੱਟੇ 'ਚ ਬੂਟੀ ਬੂਟੀ ਰਹੂਗੀ। ਇਹ ਪਿਓਰ ਵਿਸਕੋਸ ਔਰਗੈਂਜ਼ਾ, ਸਾਰੇ ਸੂਟ ਇਹ ਪਿਓਰ ਤੇ ਰਹਿਣਗੇ, ਤੇ ਪ੍ਰਾਈਸ ਹੈਗਾ ਜੀ ਚੌਦਾਂ ਹਜ਼ਾਰ ਪੰਜ ਸੌ ਇਸ ਸੂਟ ਦਾ।
ਤੇ ਇੱਕ ਤੁਹਾਨੂੰ ਹੋਰ ਆਈਟਮ ਦਿਖਾ ਰਹੀ ਹਾਂ। ਇਹ ਆਈਟਮ ਹੈਗੀ ਹੈ ਜੀ ਜਿਨ੍ਹਾਂ ਨੇ ਪਾ ਲਿਆ ਇਹ ਵਾਲਾ ਸੂਟ, ਵਾਕਈ ਕੁਛ ਹੈਗਾ ਦੇਖਣ ਨੂੰ ਲੱਗਦਾ, ਤੁਸੀਂ ਖੁਦ ਦੇਖਿਓ। ਇਹਦਾ ਦੁਪੱਟਾ ਦਿਖਾਵਾਂਗੀ ਤੁਹਾਨੂੰ ਸੂਟ ਦਾ ਮੈਂ। ਪਿਓਰ ਤੇ ਬਣਿਆ ਹੋਇਆ ਸੂਟ ਆ, ਇਹ ਸਟੀਲ ਗ੍ਰੇ ਜਿਹਾ ਕਲਰ ਆ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਬਣਵਾਉਣਾ ਤਾਂ ਬਣਾ ਸਕਦੇ ਹੋ। ਸੂਟ ਦੇ ਵਰਕ ਦੀ ਫਿਨਿਸ਼ਿੰਗ ਤੇ ਵਰਕ ਦੇਖੋ ਜੀ ਕਿੰਨਾ ਸੋਹਣਾ ਹੈ। ਠੀਕ ਹੈ, ਇਹ ਤਾਂ ਹੈਗੀ ਆਪਣੀ ਸ਼ਰਟ, ਇਹਦੇ ਨਾਲ ਸਲਵਾਰ ਹਲੇ ਡਾਈ ਕਰਾਣੀ ਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟੇ ਦੀ ਲੁੱਕ ਬਹੁਤ ਪਿਆਰੀ ਆ, ਪਿਓਰ ਵਿਸਕੋਸ ਔਰਗੈਂਜ਼ਾ ਦੇ ਉੱਪਰ ਇਹ ਰਹੇਗਾ ਜੀ ਦੁਪੱਟਾ। ਵਰਕ ਦੇਖੋ, ਬਹੁਤ ਕਲੋਜ਼ ਤੋਂ ਤੁਹਾਨੂੰ ਦਿਖਾਣੇ ਆ, ਬਹੁਤ ਸੋਹਣਾ ਵਰਕ ਹੈ। ਫੋਰ ਸਾਈਡ ਹੈਵੀ ਵਰਕ ਦੇ ਨਾਲ ਰਹੂਗਾ ਦੁਪੱਟਾ। ਠੀਕ ਹੈ, ਤੇ ਪ੍ਰਾਈਸ ਹੈਗਾ ਜੀ ਸਤਾਰਾਂ ਹਜ਼ਾਰ ਪੰਜ ਸੌ ਇਸ ਸੂਟ ਦਾ। ਇਹਦੇ ਨਾਲ ਅਸੀਂ ਤੁਹਾਨੂੰ ਸੇਮ ਬੇਸ ਕਲਰ ਨਾਲ ਦੀ ਸਲਵਾਰ ਡਾਈ ਕਰਾ ਕੇ ਦੇਵਾਂਗੇ। ਨੈਕਸਟ ਦੇ ਰਹੇ ਹਾਂ, ਕਲਰ ਵੀ ਬਹੁਤ ਸੋਹਣਾ ਹੈ, ਇਹ ਵੀ ਸੂਟ ਪਿਓਰ ਤੇ ਆ, ਸਾਰੇ ਹੀ ਸੂਟ ਪਿਓਰ ਤੇ ਬਣੇ ਹੋਏ ਆ। ਬਿਲਕੁਲ ਸੌਫਟ ਸਟੱਫ ਹੁੰਦਾ ਪਿਓਰ ਵਿਸਕੋਸ ਔਰਗੈਂਜ਼ਾ ਦਾ। ਤੇ ਇਹ ਹੈਗਾ ਜੀ ਆਪਣਾ ਫਰੰਟ ਜਾਲ ਦੇ ਨਾਲ ਕੁਛ ਨਵਾਂ ਜਿਹਾ ਹੈਵੀ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਆ। ਪ੍ਰਾਈਸ ਹੈਗਾ ਜੀ ਗਿਆਰਾਂ ਹਜ਼ਾਰ ਪੰਜ ਸੌ ਇਸ ਸੂਟ ਦਾ। ਠੀਕ ਹੈ ਜੀ, ਇਹ ਵੀ ਤੁਹਾਨੂੰ ਹੈਵੀ ਲੁੱਕ 'ਚ ਹੀ ਮਿਲੇਗਾ ਸੂਟ। ਕਲਰ ਤੁਹਾਨੂੰ ਪਸੰਦ ਨੇ ਤਾਂ ਬਹੁਤ ਵਧੀਆ, ਕਿਉਂਕਿ ਮੈਂ ਕੁਛ ਨਵੇਂ ਜਿਹੇ ਕਲਰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਨਹੀਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਜੋ ਵੀ ਕਲਰ ਤੁਹਾਡੀ। ਕਈ ਥੀਮ ਹੁੰਦੀਆਂ ਨੇ, ਅਸੀਂ ਥੀਮ ਕਾਫੀ ਸਾਰੀ ਰੈਡੀ ਕਰਦੇ ਆ ਜਿੱਦਾਂ, ਤੇ ਥੀਮਸ ਰੱਖੀਆਂ ਹੁੰਦੀਆਂ ਜੀ, ਸਾਨੂੰ ਇਸ ਕਲਰ ਦੇ ਸੂਟ ਚਾਹੀਦੇ ਨੇ, ਤਾਂ ਤੁਸੀਂ ਉਸ ਅਕੋਰਡਿੰਗ ਵੀ ਸੂਟ ਬਣਵਾ ਸਕਦੇ ਹੋ। ਸਿਲਵਰ ਕਟਦਾਣੇ ਦੇ ਨਾਲ ਤੇ ਪਿੰਕ ਕਲਰ ਦੀ ਸਿੱਪੀ ਦੇ ਨਾਲ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ। ਇਹ 'ਚ ਰੇਸ਼ਮ ਦਾ ਕੰਮ ਵੀ ਕੀਤਾ ਹੋਇਆ। ਇਹ ਸੂਟ ਤੁਹਾਨੂੰ ਵੈਸੇ ਇੱਦਾਂ ਨਹੀਂ ਪ੍ਰੋਪਰ ਪਤਾ ਲੱਗੇਗਾ, ਇਹਦੀ ਸਲਵਾਰ ਅਸੀਂ ਡਾਈ ਕਰਾਣੀ ਆ, ਕਲਰ ਹੀ ਨਹੀਂ ਤੁਹਾਨੂੰ ਸ਼ੋ ਹੋਏਗਾ। ਮੈਂ ਨੀਚੇ ਵੈਸੇ ਦੁਪੱਟਾ ਰੱਖ ਕੇ ਦਿਖਾਉਂਦੀ ਹਾਂ, ਇਹ ਵਾਲਾ ਕਲਰ ਆਏਗਾ ਜੀ ਪ੍ਰੋਪਰ, ਬਹੁਤ ਸੋਹਣਾ ਜਿਹਾ ਸ਼ੇਡ ਆ। ਠੀਕ ਹੈ, ਫੋਰ ਸਾਈਡ ਹੈਗਾ ਦੁਪੱਟਾ, ਕੁਛ ਅਲੱਗ ਜਿਹਾ, ਬਹੁਤ ਸੋਹਣਾ ਸੂਟ ਆ, ਪਿਓਰ ਤੇ ਆ ਜੀ, ਪਿਓਰ ਕਰੇਪ ਦੀ ਸਲਵਾਰ ਆਏਗੀ ਤੇ ਪ੍ਰਾਈਸ ਰਹੇਗਾ ਜੀ ਇਹ ਸੂਟ ਦਾ ਤੇਰਾਂ ਹਜ਼ਾਰ। ਠੀਕ ਹੈ, ਨੈਕਸਟ ਦੇ ਰਹੇ ਹਾਂ ਤੁਹਾਨੂੰ, ਇਹ ਸੂਟ ਅਸੀਂ ਬੇਸ ਕਲਰ ਦੇ ਵਿੱਚ ਹੀ ਰੈਡੀ ਕੀਤਾ ਹੈ ਤੇ ਕੁਝ ਅਲੱਗ ਕੀਤਾ। ਇਹ ਦੇਖੋ ਜੀ ਸੂਟ, ਇਹਦੀ ਬਾਜੂ ਤੇ ਵੀ ਤੁਹਾਨੂੰ ਹੈਵੀ ਕੰਮ ਮਿਲੂਗਾ, ਪਿਓਰ ਦਾ ਸੂਟ ਆ। ਤੇ ਮੇਨ ਹੈਗਾ ਦੇਖਣ ਵਾਲੇ ਦਾ ਦੁਪੱਟਾ ਸੂਟ ਦਾ ਸਾਰਾ ਹੀ ਸਿੱਪੀ ਵਰਕ ਦੇ ਨਾਲ, ਸਿੱਪੀ ਵੀ ਸਾਰੀ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਰੱਖ ਸਕਦੇ ਹੋ, ਜਿੰਨੇ ਮਰਜ਼ੀ ਸਾਲ। ਜਿੰਨਾ ਵੀ ਵਰਕ ਤੇ ਮਟੀਰੀਅਲ ਮਿਲੇਗਾ ਤੁਹਾਨੂੰ ਸਾਰਾ ਗੁੱਡ ਮਿਲੇਗਾ ਜੀ। ਜਾਲ ਦੁਪੱਟੇ ਦੇ ਵਿੱਚ ਆ, ਸ਼ਾਈਨ ਦੇਖੋ ਸਿੱਪੀ ਦੇ ਵਿੱਚ ਕਿੰਨੀ ਜ਼ਿਆਦਾ ਏ। ਇਹ ਸ਼ਾਈਨ ਇਦਾਂ ਹੀ ਬਰਕਰਾਰ ਰਹੇਗੀ। ਫੋਰ ਸਾਈਡ ਹੈਵੀ ਵਰਕ ਦੇ ਨਾਲ ਆ। ਇਹਦੇ ਨਾਲ ਵੀ ਬੇਸ ਕਲਰ ਦੀ ਸਲਵਾਰ ਲਗਾਵਾਂਗੇ ਜੀ ਤੇ ਪ੍ਰਾਈਸ ਹੈਗਾ ਚੌਦਾਂ ਹਜ਼ਾਰ ਪੰਜ ਸੌ। ਇਹ ਹੈਗਾ ਜੀ ਗਲਾਸ, ਮੈਟ ਗਲਾਸ ਦੇ ਉੱਪਰ ਆ। ਇਹ ਸਟੱਫ ਹੈਗਾ ਜੀ ਮੈਟ ਗਲਾਸ ਦੇ ਉੱਪਰ, ਬਹੁਤ ਸੋਹਣਾ ਸਟੱਫ ਹੈ ਇਹ ਵੀ, ਬਿਲਕੁਲ ਸੌਫਟ ਵਿੱਚ ਨਵਾਂ ਸਟੱਫ ਆਇਆ। ਦੇਖਣ ਨੂੰ ਇੱਕ ਜਾਲੀ ਜਾਲੀ ਜਿਹੀ ਲੁੱਕ ਲੱਗਦੀ ਹੁੰਦੀ ਹੈ ਇਹਦੀ। ਇਹਨੂੰ ਬਣਾਇਆ ਸੀ ਕਲੀ ਸਟਾਈਲ ਦੇ ਵਿੱਚ ਪੈਚ ਲਗਾ ਕੇ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੇ ਇਹ ਹੈਗੇ ਨੇ ਇਹਦੇ ਬਾਜੂ। ਤੁਸੀਂ ਸਲਵਾਰ ਦੇ ਪੌਂਚਿਆਂ ਤੇ ਕੰਮ ਕਰਵਾਉਣਾ ਹੈ ਜਾਂ ਫਿਰ ਬੈਕ ਪੱਲੇ ਤੇ ਕਰਵਾਉਣਾ, ਉਹਦੇ ਐਕਸਟਰਾ ਚਾਰਜਿਸ ਐਡ ਹੋ ਜਾਣਗੇ ਵਿੱਚ। ਇਹ ਤੁਹਾਨੂੰ ਵਿਦ ਸਲਵਾਰ ਅਸੀਂ ਦੱਸ ਰਹੇ ਹਾਂ ਪ੍ਰਾਈਸ ਇਹਨਾਂ ਦਾ। ਪਚੱਤਰ ਸੌ ਦਾ ਸੂਟ ਹੈ ਜੀ ਇਹ, ਕਰੇਪ ਦੀ ਸਲਵਾਰ ਲੱਗੇਗੀ। ਇਹ ਸੂਟ ਹੈਗਾ ਜੀ ਟੈਬੀ ਸਿਲਕ ਦੇ ਉੱਪਰ, ਅੱਠ ਹਜ਼ਾਰ ਹੈਗਾ ਇਸ ਸੂਟ ਦਾ ਪ੍ਰਾਈਸ। ਕਲਰ ਵੀ ਬਹੁਤ ਸੋਹਣਾ ਹੈ, ਇਹਨੂੰ ਵੀ ਅਸੀਂ ਪੈਚ ਨਾਲ ਕੀਤਾ। ਇਹ ਆਲ ਓਵਰ ਪੰਜ ਮੀਟਰ ਦਾ ਸੂਟ ਆ, ਠੀਕ ਹੈ। ਕੰਮ ਦਾ ਦੇਖੋ ਕਿੰਨਾ ਪਿਆਰਾ ਵਰਕ ਹੋਇਆ ਵਾ, ਫਿਨਿਸ਼ਿੰਗ ਦੇਖੋ ਕੰਮ ਦੀ ਜੀ। ਅੱਠ ਹਜ਼ਾਰ ਦਾ ਸੂਟ ਆ, ਦੁਪੱਟਾ ਵੀ ਸੇਮ ਟੈਬੀ ਸਿਲਕ ਦਾ ਹੀ ਲੱਗਿਆ ਹੋਇਆ ਇਹਨੂੰ, ਇੱਦਾਂ ਰਹੇਗਾ ਦੁਪੱਟਾ। ਪੈਚ ਵਰਕ ਕੀਤਾ ਜੀ ਇਹਦੇ ਵਿੱਚ। ਮੇਰੇ ਕੋਲ ਇੱਕ ਪਿੰਕ ਕਲਰ ਵੀ ਰੈਡੀ ਆ, ਦੋ ਕਲਰ ਨੇ। ਤੇ ਇਹ ਪੈਚ ਵਰਕ ਕਰਕੇ ਪਿਓਰ ਔਰਗੈਂਜ਼ਾ ਦੇ ਉੱਪਰ ਬਣਾਇਆ, ਲਾਈਟ ਡਾਰਕ ਕਲਰ ਦੇ ਦੋ ਕਲਰਾਂ ਦੇ ਪੈਚ ਲਗਾਏ ਆ ਫਰੰਟ ਜਾਲ ਦੇ ਵਿੱਚ। ਤੇ ਨੈਕ ਦੇਖਿਓ ਸੂਟ ਦਾ ਹੀ ਸਾਰਾ ਹੀ ਦਬਕੇ ਤੇ ਪਰਲ ਵਰਕ ਦੇ ਨਾਲ ਬਹੁਤ ਸੋਹਣਾ ਜਿਹਾ ਨੈਕ ਬਣਿਆ ਹੋਇਆ, ਠੀਕ ਹੈ। ਤੁਹਾਨੂੰ ਇਹ ਸੂਟ ਪਸੰਦ ਨੇ, ਕਲਰ ਡਿਜ਼ਾਈਨ ਪਸੰਦ ਨੇ, ਜੇ ਤੁਹਾਨੂੰ ਲੈਂਥ ਦੀ ਪ੍ਰੋਬਲਮ ਹੈ ਤਾਂ ਅਸੀਂ ਤੁਹਾਨੂੰ ਵੀਹ ਤੋਂ ਪੱਚੀ ਦਿਨ ਸਾਨੂੰ ਦਿਓ, ਅਸੀਂ ਤੁਹਾਨੂੰ ਸਾਰੇ ਸੂਟ ਰੈਡੀ ਸੇਮ ਹੀ। ਅਗਰ ਤੁਸੀਂ ਸੇਮ ਸਟੱਫ ਲੈਂਦੇ ਹੋ ਤਾਂ ਸੇਮ ਪ੍ਰਾਈਸ ਪਏਗਾ, ਅਗਰ ਤੁਸੀਂ ਸਟੱਫ ਚੇਂਜ ਕਰਵਾਉਂਦੇ ਹੋ ਤਾਂ ਉਹਨਾਂ ਦੇ ਅਲੱਗ ਘੱਟ ਵੱਧ ਹੋ ਜਾਣਗੇ ਸਟੱਫ ਦੇ ਅਕੋਰਡਿੰਗ। ਇਹ ਸੂਟ ਹੈਗਾ ਜੀ ਗਿਆਰਾਂ ਹਜ਼ਾਰ ਪੰਜ ਸੌ ਦਾ, ਠੀਕ ਹੈ। ਕਰੇਪ ਦੀ ਸਲਵਾਰ ਲੱਗੇਗੀ ਇਹਦੇ ਨਾਲ ਵੀ।
ਨੈਕਸਟ ਸੂਟ ਹੈਗਾ ਜੀ ਆਪਣਾ ਚੌਦਾਂ ਹਜ਼ਾਰ ਦਾ, ਤੇ ਇਹਦੇ ਵਿੱਚ ਅਸੀਂ ਵਰਕ ਕੀਤਾ ਸਾਰਾ ਹੀ ਦਬਕੇ ਦਾ। ਕਲਰ ਮਹਿੰਦੀ, ਕਿਸੇ ਨੇ ਮਹਿੰਦੀ ਤੇ ਪਾਉਣਾ ਤਾਂ ਵੈਸੇ ਵੀ ਵਿਆਹ ਤੇ ਵੀ ਬਹੁਤ ਸੋਹਣੇ ਲੱਗਦੇ ਆ ਫੰਕਸ਼ਨਲ ਜਿਹੇ ਸੂਟ ਇੱਦਾਂ ਦੇ। ਦੇਖੋ ਵਰਕ ਦੇਖੋ, ਦਬਕੇ ਦੇ ਨਾਲ ਸਾਰਾ ਹੀ ਸੂਟ ਰੈਡੀ ਆ। ਇਹਦੇ ਨਾਲ ਵੀ ਕਰੇਪ ਦੀ ਸਲਵਾਰ ਲੱਗੇਗੀ ਜੀ। ਫੋਰ ਸਾਈਡ ਇੱਦਾਂ ਮਿਲੇਗਾ ਤੁਹਾਨੂੰ ਹੈਵੀ ਦੁਪੱਟਾ, ਤੇ ਸਾਰੇ ਦੁਪੱਟੇ 'ਚ ਜੋ ਸ਼ਰਟ 'ਚ ਬੂਟੀ ਉਹੀ ਰਹੇਗੀ। ਚੌਦਾਂ ਹਜ਼ਾਰ ਹੈਗਾ ਪ੍ਰਾਈਸ। ਨੈਕਸਟ ਦੇ ਰਹੇ ਹਾਂ ਜੀ ਔਰਗੈਂਜ਼ਾ ਦੇ ਉੱਪਰ ਸਿਕਸਟੀ ਫਾਈਵ ਹੰਡਰਡ ਦਾ ਸੂਟ ਆ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਔਰਗੈਂਜ਼ਾ ਜੀ ਪਿਓਰ, ਤੇ ਇਹਦੇ ਨਾਲ ਸਿਲਕ ਦੀ ਸਲਵਾਰ ਆ, ਤੇ ਇਹ ਹੈਗਾ ਜੀ ਦੁਪੱਟਾ ਸਿਕਸਟੀ ਫਾਈਵ ਹੰਡਰਡ। ਨੈਕਸਟ ਹੈਗਾ ਬਹੁਤ ਸੋਹਣਾ ਸਟਨ ਦੇ ਉੱਪਰ ਨੈਕ ਤੇ ਵਰਕ ਕੀਤਾ ਹੋਇਆ। ਇਹ ਗਲਾਸ ਦੇ ਉੱਪਰ ਆਏਗਾ, ਗਲਾਸ ਸਟੱਫ ਦੇ ਉੱਪਰ ਬਹੁਤ ਸੋਹਣਾ ਜਿਹਾ ਸੂਟ ਬਣਿਆ ਹੋਇਆ। ਨੈਕ ਦੇ ਉੱਪਰ ਵਰਕ ਬਹੁਤ ਪਿਆਰਾ, ਤੇ ਬਾਜੂ ਤੇ ਵੀ ਕੰਮ ਮਿਲੇਗਾ ਜੀ, ਪਰਲ ਵਰਕ ਹੈ ਸਾਰੀ ਸੂਟ ਦੇ ਉੱਪਰ। ਨੈਕ ਬਾਜੂ ਇਸ ਤੇ, ਤੇ ਕਰੇਪ ਦੀ ਸਲਵਾਰ ਆ, ਤੇ ਜਿਹੜਾ ਇਹਦਾ ਦੁਪੱਟਾ ਉਹ ਬਹੁਤ ਸੋਹਣਾ ਹੈ। ਇਹ ਹੈਗਾ ਜੀ ਇਹਦਾ ਦੁਪੱਟਾ। ਸੈਵਨ ਥਾਊਸੈਂਡ ਇਸ ਸੂਟ ਦਾ ਪ੍ਰਾਈਸ ਆ। ਕਲਰ ਬਹੁਤ ਸੋਹਣੇ ਸੋਹਣੇ ਆ ਸਾਰੇ। ਇੱਕ ਘੇਰਾ ਤੇ ਸੈਂਟਰ ਪੈਨਲ ਦੇ ਨਾਲ ਸੂਟ ਆ ਜੀ। ਇਹ ਨੀਚੇ ਪੈਚ ਲਗਾ ਕੇ ਇਹਨੂੰ ਰੈਡੀ ਕੀਤਾ ਹੋਇਆ। ਇਹ ਕੁਝ ਥੋੜ੍ਹਾ ਜਿਹਾ ਸੋਬਰ ਜਿਹੀ ਆਈਟਮ ਆ ਜਾਂਦੀ ਆ। ਤੇ ਇਹਦਾ ਜਿਹੜਾ ਦੁਪੱਟਾ ਉਹ ਤੁਹਾਨੂੰ ਇੱਦਾਂ ਮਿਲ ਜਾਏਗਾ, ਡਿਜ਼ਾਈਨਰ ਜਿਹਾ ਦੁਪੱਟਾ ਮਿਲ ਜਾਏਗਾ। ਬਹੁਤ ਸੋਹਣਾ ਦੁਪੱਟਾ ਸੂਟ ਦਾ, ਤੇ ਪ੍ਰਾਈਸ ਹੈਗਾ ਜੀ ਦਸ ਹਜ਼ਾਰ, ਟੈਨ ਥਾਊਸੈਂਡ ਦਾ ਸੂਟ ਹੈ ਇਹ। ਆਰੀ ਵਰਕ ਤੇ ਰੈਡੀ ਕੀਤਾ। ਪਹਿਲਾਂ ਮੈਂ ਆਰੀ ਵਰਕ ਦੇ ਵੀ ਸੂਟ ਲੈ ਕੇ ਆਈ ਸੀਗੀ ਤੇ ਕਾਫੀ ਜ਼ਿਆਦਾ ਪਸੰਦ ਕੀਤੇ ਨੇ। ਇਹ ਵੀ ਔਰਗੈਂਜ਼ਾ ਦੇ ਉੱਪਰ ਆਰੀ ਵਰਕ ਆ। ਇਹ ਆਲ ਓਵਰ ਸੂਟ ਆ ਜੀ ਪੰਜ ਮੀਟਰ ਦਾ, ਠੀਕ ਹੈ ਜੀ।
ਇਹਦਾ ਜਿਹੜਾ ਦੁਪੱਟਾ ਤੁਹਾਨੂੰ ਉਹ ਹੈਵੀ ਮਿਲੇਗਾ। ਆਰੀ ਵਰਕ ਦੇ ਦੁਪੱਟੇ ਤੁਹਾਨੂੰ ਬਹੁਤ ਹੈਵੀ ਮਿਲ ਜਾਣਗੇ, ਬਹੁਤ ਸੋਹਣੇ ਸੋਹਣੇ ਦੁਪੱਟੇ ਨੇ। ਤੇ ਪ੍ਰਾਈਸ ਹੈਗਾ ਪਚੱਤਰ ਸੌ, ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ ਔਰੇਂਜ ਕਲਰ ਦੇ ਉੱਪਰ, ਕਰੇਪ ਦੇ ਉੱਪਰ ਬਣਿਆ ਹੋਇਆ ਸੂਟ ਆ। ਇਹ ਹੈਗਾ ਜੀ ਕਰੇਪ ਤੇ ਬਣਿਆ ਹੋਇਆ, ਬਹੁਤ ਸੋਹਣਾ ਸੂਟ ਆ, ਠੀਕ ਹੈ। ਇੱਦਾਂ ਮਿਲ ਜਾਏਗਾ ਜੀ ਸੂਟ ਇਹ ਤੁਹਾਨੂੰ, ਤੇ ਇਹਦੇ ਨਾਲ ਤੁਹਾਨੂੰ ਪਿਓਰ ਔਰਗੈਂਜ਼ਾ ਦਾ ਦੁਪੱਟਾ ਮਿਲ ਜਾਏਗਾ। ਪ੍ਰਾਈਸ ਹੈਗਾ ਜੀ ਇਹਦਾ ਅਠ ਹਜ਼ਾਰ ਅੱਠ ਸੌ। ਪਿਓਰ ਔਰਗੈਂਜ਼ਾ ਦੇ ਉੱਪਰ ਆ ਜੀ ਸੂਟ, ਦੇਖੋ ਕਲਰ ਕਿੰਨਾ ਸੋਹਣਾ ਹੈ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਤੇ ਕਰੇਪ ਦੀ ਮਿਲੇਗੀ ਜੀ ਸਲਵਾਰ, ਠੀਕ ਹੈ। ਬਹੁਤ ਪਿਆਰਾ ਪੀਸ ਬਣਿਆ ਹੋਇਆ। ਇਹ ਹੈਗਾ ਦੁਪੱਟੇ ਦੇ ਇਹਦੇ ਲੜ। ਸੂਟ ਬਹੁਤ ਪਿਆਰੇ ਆ, ਤੇ ਪ੍ਰਾਈਸ ਰਹੂਗਾ ਜੀ ਇਸ ਸੂਟ ਦਾ ਪਚੱਤਰ ਸੌ। ਕਰੇਪ ਤੇ ਸੂਟ ਬਣਿਆ ਹੋਇਆ, ਪਿਓਰ ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ, ਦਸ ਹਜ਼ਾਰ ਪੰਜ ਸੌ ਹੈਗਾ ਜੀ ਸੂਟ ਦਾ ਪ੍ਰਾਈਸ। ਕਲਰ ਬਹੁਤ ਪਿਆਰਾ ਜਿਹਾ, ਦੇਖੋ ਸੂਟ, ਦਸ ਹਜ਼ਾਰ ਪੰਜ ਸੌ ਪ੍ਰਾਈਸ ਹੈ ਜੀ ਸੂਟ ਦਾ, ਤੇ ਡਿਜ਼ਾਈਨ ਬਹੁਤ ਸੋਹਣਾ ਹੈ। ਆਲ ਓਵਰ ਸੂਟ ਹੈ ਜੀ ਕਰੇਪ ਦੇ ਉੱਪਰ, ਤੇ ਚਨੌਨ ਪਿਓਰ ਚਨੌਨ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਮਿਲੇਗਾ, ਦੁਪੱਟੇ ਤੇ ਵਰਕ ਰਹੇਗਾ ਸਾਰੇ ਤੇ। ਨੈਕਸਟ ਹੈਗਾ ਔਰਗੈਂਜ਼ਾ ਦਾ ਆਰੀ ਵਰਕ ਦਾ ਸੂਟ ਹੈ ਜੀ, ਪਚੱਤਰ ਸੌ ਪ੍ਰਾਈਸ ਆ। ਔਰਗੈਂਜ਼ਾ ਦਾ ਆਰੀ ਵਰਕ ਦੇ ਉੱਪਰ ਪੰਜ ਮੀਟਰ ਸੂਟ ਮਿਲੇਗਾ। ਇਹਨੂੰ ਤੁਸੀਂ ਇੱਦਾਂ ਉੱਪਰ ਬਣਾ ਸਕਦੇ ਹੋ ਨੈਕ ਦੇ, ਤੇ ਨੀਚੇ ਬਣਿਆ ਹੋਇਆ ਘੇਰਾ, ਉਰੇ ਆਪਣਾ ਨੈਕ ਬਣੇਗਾ। ਇਹ ਯੋਕ ਸਟਾਈਲ ਦੇ ਵਿੱਚ ਆ, ਤੇ ਇਹ ਹੈਗੇ ਜੀ ਬਾਜੂ, ਤੇ ਦੁਪੱਟਾ ਹੈਵੀ ਬਹੁਤ ਆ। ਇਹ ਹੈਗਾ ਜੀ ਦੁਪੱਟਾ ਪਚੱਤਰ ਸੌ ਦੇ ਵਿੱਚ। ਇਹ ਸੂਟ ਰੈਡੀ ਕੀਤਾ।
ਇੱਦਾਂ ਬਣੇਗਾ ਜੀ ਸੂਟ ਇਹ ਕਲੀ ਸਟਾਈਲ ਦੇ ਵਿੱਚ, ਠੀਕ ਹੈ। ਤੇ ਇਹਦੇ ਨਾਲ ਇਹ ਹੈਗੀ ਹੈ ਸਲਵਾਰ ਤੇ ਇੱਦਾਂ ਫੋਰ ਸਾਈਡ ਪੇਸਟਿੰਗ ਦੇ ਨਾਲ ਤੁਹਾਨੂੰ ਵਰਕ ਦੇ ਨਾਲ ਦੁਪੱਟਾ ਮਿਲ ਜਾਏਗਾ ਸੇਮ ਹੀ। ਦਸ ਹਜ਼ਾਰ ਪ੍ਰਾਈਸ ਆ ਇਸ ਸੂਟ ਦਾ। ਆਰੀ ਵਰਕ ਦੇ ਨਾਲ ਸੂਟ ਆ ਜੀ, ਆਰੀ ਵਰਕ ਦੇ ਵਿੱਚ ਆ, ਬਹੁਤ ਸੋਹਣਾ ਸੂਟ ਹੈ ਇਹ ਵੀ। ਘੇਰਾ ਬਣਿਆ ਹੋਇਆ, ਠੀਕ ਹੈ, ਬਾਜੂ ਬਣੀਆਂ ਹੋਈਆਂ, ਕਰੇਪ ਦੀ ਸਲਵਾਰ ਹੈ ਜੀ। ਦੁਪੱਟਾ ਬਹੁਤ ਜ਼ਿਆਦਾ ਹੈਵੀ ਲੁੱਕ ਦੇ ਵਿੱਚ ਆ, ਇੱਦਾਂ ਰਹੇਗਾ ਦੁਪੱਟਾ। ਪ੍ਰਾਈਸ ਸੈਵਨਟੀ ਫਾਈਵ ਹੰਡਰਡ, ਪਝੱਤਰ ਸੌ ਦਾ ਸੂਟ ਆ। ਮੈਂਗੋ ਸ਼ੇਡ 'ਚ ਸੂਟ ਰੈਡੀ ਕੀਤਾ ਇਹ ਅਸੀਂ, ਵੈਸੇ ਆਰਡਰ ਤੇ ਲਿਆ ਜੀ, ਕਸਟਮਰ ਦਾ ਸੂਟ ਆ। ਤੁਸੀਂ ਇੱਦਾਂ ਦਾ ਵੀ ਸੂਟ ਬਣਾਉਣਾ ਤਾਂ ਬਣਾ ਸਕਦੇ ਹੋ। ਮੈਂਗੋ ਸ਼ੇਡ ਦੇ ਵਿੱਚ ਬਹੁਤ ਸੋਹਣਾ ਸੂਟ ਆ, ਠੀਕ ਹੈ ਜੀ। ਇਹਦਾ ਹੈਗਾ ਗਿਆਰਾਂ ਹਜ਼ਾਰ ਪੰਜ ਸੌ ਪ੍ਰਾਈਸ। ਪਿਓਰ ਦੀ ਸ਼ਰਟ ਆ, ਪਿਓਰ ਔਰਗੈਂਜ਼ਾ ਦਾ ਇੱਦਾਂ ਦੁਪੱਟਾ ਰਹੇਗਾ, ਠੀਕ ਹੈ। ਸ਼ਿਮਰ ਦੇ ਉੱਪਰ ਸੂਟ ਹੈ ਜੀ, ਸਾਰੇ ਫਰੰਟ। ਇਹਦੇ ਨਾਲ ਸਲਵਾਰ ਅਸੀਂ ਡਾਈ ਕਰਨੀ ਆ ਸ਼ਿਮਰ ਦੀ, ਇਹਦੇ ਨਾਲ ਦੁਪੱਟਾ ਰਹੇਗਾ ਫੋਰ ਸਾਈਡ ਬਹੁਤ ਸੋਹਣੇ ਵਰਕ ਦੇ ਨਾਲ। ਤੇ ਇਹਦਾ ਪ੍ਰਾਈਸ ਹੈਗਾ ਜੀ ਸੈਵਨਟੀ ਫਾਈਵ ਹੰਡਰਡ। ਇਹ ਸੂਟ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ ਤੇ ਇਹਦਾ ਪ੍ਰਾਈਸ ਹੈਗਾ ਜੀ ਸੈਵਨਟੀ ਫਾਈਵ ਹੰਡਰਡ। ਤੇ ਇਹ ਬਣਿਆ ਹੋਇਆ ਨੈਕ ਮਲਟੀ ਕਲਰ ਦੇ ਵਿੱਚ, ਠੀਕ ਹੈ। ਤੇ ਇਹਦਾ ਦੁਪੱਟਾ ਸੇਮ ਟਾਈ ਐਂਡ ਡਾਈ 'ਚ, ਇਹ ਹੈਗੀ ਸਲਵਾਰ, ਠੀਕ ਆ। ਤੇ ਬਾਕੀ ਜਿੱਦਾਂ ਅਸੀਂ ਸੂਟ ਰੈਡੀ ਕਰਦੇ ਹਾਂ ਆਰਡਰ ਤੇ, ਮੈਂ ਤੁਹਾਨੂੰ ਦੱਸਦੀ ਹਾਂ, ਜਿਨ੍ਹਾਂ ਦੇ ਕੋਲ ਪਿਓਰ ਦੀਆਂ ਸਲਵਾਰਾਂ ਪਈਆਂ ਹੁੰਦੀਆਂ। ਹੁਣ ਇਹ ਕਲਾਇੰਟ ਕੋਲ ਦੁਪੱਟਾ ਤੇ ਸਲਵਾਰ ਪਏ ਸੀਗੇ। ਇਹ ਪਿਓਰ ਸਿਲਕ ਦੀ ਸਲਵਾਰ, ਅੱਜ ਕੱਲ੍ਹ ਇਹ ਸਿਲਕ ਬਹੁਤ ਘੱਟ ਆਉਂਦੀ ਆ। ਇਹ ਦੁਪੱਟਾ ਪਿਆ ਸੀਗਾ ਉਹਨਾਂ ਦੇ ਕੋਲ ਤੇ ਇਹਦੇ ਨਾਲ ਅਸੀਂ ਇਹ ਸ਼ਰਟ ਤਿਆਰ ਕਰਦੇ ਆ। ਅਗਰ ਤੁਸੀਂ ਵੀ ਕੁਛ ਇੱਦਾਂ ਦਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਤੇ ਬਾਕੀ ਆਰਡਰ ਤੇ ਨੇ ਜੀ ਸੂਟ। ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਨੀ ਆ, ਕਾਫੀ ਘੱਟ ਪ੍ਰਾਈਸ ਵਿੱਚ ਹੈ ਇਹ, ਆਰੀ ਵਰਕ ਤੇ ਹੈਵੀ ਸੂਟ ਰੈਡੀ ਕੀਤਾ ਸੀ।
ਪਿਓਰ ਔਰਗੈਂਜ਼ਾ ਦਾ ਸੂਟ ਆ। ਵੈਸੇ ਤਾਂ ਮੈਂ ਆਪਣੇ ਲਈ ਰੈਡੀ ਕੀਤਾ ਸੀ, ਮੈਨੂੰ ਸੋਹਣਾ ਲੱਗਿਆ ਇਹਦਾ ਕਲਰ ਡਿਜ਼ਾਈਨ, ਬਟ ਮੈਂ ਦਿਖਾ ਦਾਂਦੀ ਹਾਂ ਤੁਹਾਨੂੰ ਵੀਡੀਓ 'ਚ। ਬਹੁਤ ਸੋਹਣਾ ਸੂਟ ਆ, ਕਿਉਂਕਿ ਇਸ ਕਲਰ ਦੇ ਮੇਰੇ ਕੋਲ ਕਾਫੀ ਸਾਰੇ ਸੂਟ ਹੋ ਗਏ ਆ। ਮੈਂ ਕਿਹਾ ਚਲੋ ਵੀਡੀਓ 'ਚ ਪਾਉਂਦੇ ਆ। ਆਰੀ ਵਰਕ ਤੇ ਆ ਜੀ ਸੂਟ, ਠੀਕ ਹੈ। ਇਹ ਬਾਜੂ ਵੀ ਹੈਵੀ ਨੇ, ਕਲਰ ਵੀ ਬਹੁਤ ਸੋਹਣਾ ਤੇ ਮੇਨ ਹੈਗਾ ਇਹਦਾ ਦੁਪੱਟਾ। ਇਹ ਹੈਗਾ ਜੀ ਇਹਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਛੇ ਹਜ਼ਾਰ ਦਾ ਸੂਟ ਹੈ ਇਹ, ਛੇ ਹਜ਼ਾਰ ਦੇ ਵਿੱਚ ਸੂਟ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ। ਪਿਓਰ ਔਰਗੈਂਜ਼ਾ ਦੇ ਉੱਪਰ ਸਾਰੀ ਆਲ ਓਵਰ ਔਰਗੈਂਜ਼ਾ ਦਾ ਪੰਜ ਮੀਟਰ ਸੂਟ ਆ ਤੇ ਔਰਗੈਂਜ਼ਾ ਦਾ ਹੀ ਦੁਪੱਟਾ। ਇਹ ਹੈਗਾ ਜੀ ਛੇ ਹਜ਼ਾਰ ਦਾ, ਠੀਕ ਹੈ। ਤੇ ਬਾਕੀ ਤੁਸੀਂ ਜਿੱਦਾਂ ਹੁਣ ਇਹ ਸਾਡੇ ਆਰਡਰ ਦੇ ਸੂਟ ਨੇ, ਇਹ ਮੈਂ ਪਹਿਲਾਂ ਵੀਡੀਓ 'ਚ ਦਿਖਾਏ ਸੀ, ਇਹਦੇ ਨਾਲ ਦੇ ਕਾਫੀ ਸਾਰੇ ਆਰਡਰ ਦੇ ਸੂਟ ਬਣ ਰਹੇ ਹੈ, ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਰਡਰ ਲੈ ਦੇ ਸਕਦੇ ਹੋ ਸਾਨੂੰ। ਇੱਕ ਇਹ ਦੇਖੋ, ਫਰੋਜ਼ੀ ਦੇ ਨਾਲ ਅਸੀਂ ਮਲਟੀ ਕਲਰ ਦਾ ਸੂਟ ਰੈਡੀ ਕੀਤਾ। ਇਹ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਸੀਗਾ। ਇਹਦੇ ਨਾਲ ਮਰਜੈਂਟਾ ਸਲਵਾਰ ਸੀਗੀ ਤੇ ਕਿਸੇ ਨੇ ਫਰੋਜ਼ੀ ਲਗਾਈ ਹੈ, ਕਿਸੇ ਨੇ ਯੈਲੋ ਲਗਵਾਈ ਹੈ। ਤੁਸੀਂ ਇੱਦਾਂ ਵੀ ਲਗਵਾ ਸਕਦੇ ਹੋ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.